ਗੱਲ ਕੌੜੀ ਹੈ ਪਰ ਸੱਚੀ ਹੈ ਵੀ 2025 ਵਿੱਚ ਬਹੁਤੇ ਲੋਕਾਂ ਨੂੰ ਕੈਨੇਡਾ ਦੀ PR ਨਹੀਂ ਮਿਲਣੀ। ਬੜੇ ਸਾਰੇ ਸਾਡੇ ਬੱਚੇ ਕੈਨੇਡਾ ਵਿੱਚ PR ਲੈਣ ਵਾਸਤੇ ਤਰਲੋ ਮੱਛੀ ਹੋ ਰਹੇ ਨੇ, ਹੱਥ ਪੱਲੇ ਪਏ ਮਾਰਦੇ ਨੇ। ਬਹੁਤ ਸਾਰੇ ਲੋਕ ਐਂਜ਼ਾਈਟੀ, ਸਟ੍ਰੈਸ, ਡਿਪਰੈਸ਼ਨ, ਇੱਥੋਂ ਤੱਕ ਕਿ ਸੁਸਾਈਡਲ ਥਾਟ ਉਹਨਾਂ ਦੇ ਮਨ ਵਿੱਚ ਆ ਰਹੇ ਨੇ। ਔਰ ਇਹ ਮੈਂ ਵੀਡੀਓ ਪੰਜਾਬ ਰਹਿੰਦੇ ਮਾਪਿਆਂ ਵਾਸਤੇ ਬਣਾ ਰਿਹਾ ਜਿਨ੍ਹਾਂ ਦੇ ਬੱਚੇ ਕੈਨੇਡਾ ਵਿੱਚ ਵਸਦੇ ਨੇ। ਦੇਖੋ, ਇੱਕ ਚੀਜ਼ ਸਾਨੂੰ ਸਮਝ ਲੈਣੀ ਚਾਹੀਦੀ ਆ ਵੀ ਕੈਨੇਡਾ ਦਾ ਜਿੰਨਾ ਕੋਟਾ ਹੈਗਾ PR ਦੇਣ ਦਾ, ਉਹਦੇ ਤੋਂ ਵੱਧ ਲੋਕ ਕੈਨੇਡਾ ਵਿੱਚ ਪਹੁੰਚੇ ਹੋਏ ਨੇ, ਜਿਹਦੇ ਕਰਕੇ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ। ਬਹੁਤ ਸਾਰੇ ਬੱਚੇ ਇਸ ਸਟ੍ਰੈਸ ਨੂੰ ਆਪਣੇ ਮੋਢਿਆਂ ਤੇ ਨਹੀਂ ਚੱਕ ਸਕਦੇ। ਉਹ ਦੂਸਰੀ ਚੀਜ਼ ਇਹ ਦੇਖਣ ਵਿੱਚ ਮਿਲਦੀ ਹੈ ਕਿ ਬਹੁਤ ਸਾਰੇ ਮਾਪੇ ਜਿਹੜੇ ਨੇ ਆਪਣੇ ਬੱਚਿਆਂ ਨੂੰ ਪ੍ਰੈਸ਼ਰਾਈਜ਼ ਵੀ ਕਰਦੇ ਨੇ ਜਾਂ ਆਪਣੇ ਘਰ ਦੇ ਹਾਲਾਤਾਂ ਦਾ ਵਾਸਤਾ ਦਿੰਦੇ ਨੇ, ਜਾਂ ਇੱਥੋਂ ਤੱਕ ਕਿ ਰਿਸ਼ਤੇਦਾਰੀ ਵਿੱਚ ਵੀ ਇੱਕ ਦੂਜੇ ਨਾਲ ਪਏ ਗੱਲਾਂ ਕਰਦੇ ਨੇ ਵੀ ਫਲਾਣੇ ਦਾ ਪੱਕਾ ਹੋ ਗਿਆ, ਵੀ ਤੂੰ ਕਿਉਂ ਨਹੀਂ ਹੋਇਆ, ਫਲਾਣੇ ਦੀ ਕੁੜੀ ਨੇ PR ਲੈ ਲਈ, ਵੀ ਤੇਰੀ ਕਿਉਂ ਨਹੀਂ ਪਈ PR ਹੁੰਦੀ ਪਈ। ਇਹ ਨਿੱਕੀਆਂ ਨਿੱਕੀਆਂ ਗੱਲਾਂ ਇੱਥੇ ਬੱਚਿਆਂ ਦੇ ਮਨਾਂ ਦਾ ਬੋਝ ਬਣਦੀਆਂ ਨੇ। ਔਰ ਜਦ ਕਿ ਸਾਨੂੰ ਇੱਕ ਚੀਜ਼ ਜ਼ਰੂਰ ਸਮਝ ਲੈਣੀ ਚਾਹੀਦੀ ਆ ਵੀ ਜਿਹੜੀ ਕੈਨੇਡਾ ਦੀ PR ਹੈ ਨਾ, ਇਹ ਹਰ ਕਿਸੇ ਦੀ ਝੋਲੀ ਨਹੀਂ ਪੈਣੀ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਤੁਸੀਂ ਕੈਨੇਡਾ ਵਿੱਚ PR ਲੈਣ ਵਾਸਤੇ ਜਾਂ ਪੱਕੇ ਹੋਣ ਵਾਸਤੇ ਆਪਣੇ ਬੱਚੇ ਨੂੰ ਭੇਜਿਆ ਆ, ਪਰ ਇਸ ਵੇਲੇ ਜਿਹੋ ਜਿਹੇ ਹਾਲਾਤ ਨੇ ਉਹਦੇ ਵਿੱਚ ਸਾਨੂੰ ਆਪਣੇ ਆਪ ਨੂੰ ਸੰਭਾਲਣਾ, ਬੱਚੇ ਦੀ ਜ਼ਿੰਦਗੀ ਨੂੰ ਸੰਭਾਲਣਾ ਮੇਰੇ ਖਿਆਲ ਦੇ ਵਿੱਚ ਸਾਡੇ ਲਈ ਜ਼ਿਆਦਾ ਜ਼ਰੂਰੀ ਹੋਣਾ ਚਾਹੀਦਾ, ਬਜਾਏ ਕਿ ਉਹਦੇ ਮੋਢਿਆਂ ਦੇ ਉੱਤੇ ਅਸੀਂ ਇਹ ਬੋਝ ਪਾ ਦਈਏ ਭਈ ਤੂੰ PR ਕਿਉਂ ਨਹੀਂ ਹੁੰਦਾ, ਫਲਾਣੇ ਦਾ ਮੁੰਡਾ ਤੇ PR ਹੋ ਗਿਆ, ਫਲਾਣੇ ਦੀ ਕੁੜੀ ਇੰਨੀ ਛੇਤੀ PR ਹੋ ਗਈ, ਤੇਰੀ PR ਕਿਉਂ ਨਹੀਂ ਹੁੰਦੀ ਪਈ। ਮੈਂ ਤੁਹਾਡੇ ਨਾਲ ਇਹ ਗੱਲ ਇਸ ਲਈ ਕਰ ਰਿਹਾ ਕਿ ਮੇਰੇ ਨਾਲ ਇਹੋ ਜਿਹੇ ਬੱਚਿਆਂ ਦਾ ਰਾਬਤਾ ਆਏ ਦਿਨ ਹੁੰਦਾ ਔਰ ਉਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਮਨ ਆਪਣਾ ਵੀ ਉਦਾਸ ਹੁੰਦਾ ਜਦੋਂ ਉਹਨਾਂ ਨੂੰ ਮੈਂ ਕੋਈ ਹੱਲ ਨਹੀਂ ਦੱਸ ਪਾਉਂਦਾ ਵੀ ਤੁਹਾਡੀ PR ਹੁਣ ਹੋ ਕਿਵੇਂ ਸਕਦੀ ਹੈ। ਉਹ ਦੂਸਰੇ ਪਾਸੇ ਦੇਖਣ ਵਿੱਚ ਇਹ ਆਉਂਦਾ ਕਿ ਉਹਨਾਂ ਉੱਤੇ ਇੱਕ ਸਮਾਜਿਕ ਜਿਹੜਾ ਦਬਾਅ ਹੁੰਦਾ, ਪਰਿਵਾਰਕ ਦਬਾਅ ਬੱਚਿਆਂ ਦੇ ਉੱਤੇ, ਉਹ ਵੀ ਇੱਕ ਵੱਡਾ ਕਾਰਨ ਬਣਦਾ। ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਅਸੀਂ ਸਾਰੇ ਮਾਤੜ ਪਰਿਵਾਰਾਂ ਦੇ ਕੈਨੇਡਾ ਵਿੱਚ ਆਉਂਦੇ ਹਾਂ। ਸਾਡੇ ਸਾਰਿਆਂ ਦੇ ਵੱਡੇ ਵੱਡੇ ਸੁਪਨੇ ਹੁੰਦੇ ਨੇ ਵੀ ਅਸੀਂ ਕੈਨੇਡਾ ਵਿੱਚ ਪੱਕੇ ਹੋ ਜਾਈਏ, ਸਾਡਾ ਪਰਿਵਾਰ ਇੱਥੇ ਸੈੱਟ ਹੋ ਜਾਵੇ। ਹਰ ਕੋਈ ਬੰਦਾ ਆਪਣੇ ਵੱਲੋਂ ਚਾਰਾਜੋਈ ਕਰਦਾ, ਪਰ ਜ਼ਿੰਦਗੀ ਦਾਅ ਤੇ ਲਾ ਕੇ ਚਾਰਾਜੋਈ ਨਾ ਕਰੋ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕਰਦਾ ਵਾਂ ਕਿਉਂਕਿ ਜ਼ਿੰਦਗੀ ਬੇਸ਼ਕੀਮਤੀ ਹੁੰਦੀ ਹੈ। ਸਾਨੂੰ ਇੱਕੋ ਜਹਾਨ, ਇੱਕੋ ਜ਼ਿੰਦਗੀ ਮਿਲਦੀ ਜਿਹਨੂੰ ਅਸੀਂ ਜੀਣਾ ਹੁੰਦਾ, ਪਰ ਅਸੀਂ ਕੈਨੇਡਾ ਦੇ PR ਦੇ ਸੁਪਨੇ ਦੇ ਵਿੱਚ ਆਪਣੀ ਜ਼ਿੰਦਗੀ ਦਾਅ ਤੇ ਲਾਉਂਦੇ ਪਏ ਹਾਂ। ਦੁੱਖ ਇਸ ਗੱਲ ਦਾ ਆਉਂਦਾ ਹੈ ਕਿ ਬਹੁਤ ਸਾਰੇ ਲੋਕ ਇੱਥੇ ਆਪ ਦਾ ਕੀਮਤੀ ਕਮਾਇਆ ਹੋਇਆ ਸਰਮਾਇਆ ਉਹ ਵੀ ਗਵਾ ਬਹਿੰਦੇ ਨੇ। ਪਿੱਛੇ ਇੱਦਾਂ ਹੀ ਮੈਂ ਇੱਕ ਲੜਕੀ ਨੂੰ ਮਿਲਿਆ ਜਿਹਨੂੰ 9 ਸਾਲ ਹੋ ਗਏ ਨੇ ਕੈਨੇਡਾ ਦੇ ਵਿੱਚ, ਉਹਦੀ PR ਨਹੀਂ ਹੋਈ। ਜਿੰਨਾ ਪੈਸਾ ਕਮਾਇਆ ਉਹ ਵਕੀਲਾਂ ਨੂੰ ਦੇ ਦਿੱਤਾ, PR ਦਾ ਫਿਰ ਕੁਝ ਨਹੀਂ ਬਣਿਆ। ਅੰਤ ਨੂੰ ਰਿਮੂਵਲ ਆਰਡਰ ਹੱਥ ਵਿੱਚ ਆ, ਕੈਨੇਡਾ ਛੱਡ ਕੇ ਜਾਣ ਦਾ ਆਰਡਰ ਨੂੰ ਆ ਚੁੱਕਾ ਆ। ਪਰ ਦੂਸਰੇ ਪਾਸੇ ਕੋਈ ਜੇਬ ਵਿੱਚ ਪੈਸਾ ਨਹੀਂ, ਕੋਈ ਕਿਸੇ ਕਿਸਮ ਦੀ ਸਪੋਰਟ ਨਹੀਂ, ਪਰਿਵਾਰ ਵੱਲੋਂ ਦਬਾਅ ਆ ਵੀ ਸਾਡੇ ਕੋਲ ਪਿੱਛੇ ਹੈ ਕੁਝ ਨਹੀਂ, ਜੇ ਤੂੰ ਕੈਨੇਡਾ ਤੋਂ ਵਾਪਸ ਆ ਗਈ ਤੇ ਅਸੀਂ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ, ਕੀ ਕਿਵੇਂ ਕਿੱਦਾਂ ਹੋਏਗਾ। ਬਹੁਤ ਸਾਰੀਆਂ ਗੱਲਾਂ, ਤੁਸੀਂ ਸਾਰੇ ਸਿਆਣੇ ਹੋ, ਸਮਝਦੇ ਹੋ। ਪਰ ਗੱਲ ਇਸ ਵੇਲੇ ਆ ਵੀ ਕੀ ਕੈਨੇਡਾ ਦੀ PR ਸਾਡੀ ਜਾਨ ਨਾਲੋਂ ਕੀਮਤੀ ਆ?
ਸਾਨੂੰ ਮਾਪਿਆਂ ਨੂੰ, ਖਾਸ ਕਰਕੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਉਹ ਮਾਨਸਿਕ ਤੌਰ ਉੱਤੇ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ। ਜੇ ਤੁਹਾਡੀ ਭਈ ਅੱਜ PR ਨਹੀਂ ਹੁੰਦੀ, ਕੱਲ੍ਹ ਨੂੰ ਹੋ ਜਾਏਗੀ, 2 ਸਾਲ ਠਹਿਰ ਕੇ ਹੋ ਜਾਏਗੀ। ਜੇ ਤੁਹਾਨੂੰ ਵਾਪਸ ਮੁੜਨਾ ਪੈਂਦਾ ਤਾਂ ਤੁਸੀਂ ਵਾਪਸ ਮੁੜ ਸਕਦੇ ਹੋ, ਵਾਪਸ ਮੁੜ ਕੇ ਫਿਰ ਦੁਬਾਰਾ ਪੱਕੇ ਤੌਰ ਉੱਤੇ ਕੈਨੇਡਾ ਆ ਸਕਦੇ ਹੋ। ਤੁਹਾਡੇ ਵਾਪਸ ਇੱਥੇ ਆਉਣ ਤੇ ਕੋਈ ਮਨਾਹੀ ਨਹੀਂ ਹੈਗੀ। ਪਰ ਗੱਲ ਇਹ ਵੇ ਫਿਰ ਜਿਸ ਤਰੀਕੇ ਨਾਲ ਇੱਥੇ ਬੱਚੇ ਰਹਿੰਦੇ ਨੇ, ਫਿਰ ਕੋਈ ਪੁੱਠੇ ਸਿੱਧੇ ਕੰਮਾਂ 'ਚ ਕੋਈ ਰਿਫਿਊਜੀ ਕੇਸ ਪਾਉਂਦਾ, ਕੋਈ ਨਕਲੀ ਵਿਆਹ ਕਰਾਉਂਦਾ, ਕੋਈ ਕਿਸੇ ਵਕੀਲ ਨਾਲ ਅੱਟੀ ਸੱਟੀ ਲਾ ਕੇ ਉਹਨੂੰ ਹਜ਼ਾਰਾਂ ਡਾਲਰ ਦੇਣ ਦੀ ਗੱਲ ਕਰਦਾ, ਕੋਈ ਕਹਿੰਦਾ ਮੇਰੀ ਅੰਦਰ ਗੱਲਬਾਤ ਆ, ਤੇਰੀ ਮੈਂ ਅਪੀਲ ਕਢਾ ਦਿੰਦਾ ਵਾਂ, ਤੇਰਾ ਮੈਂ ਕੇਸ ਪਾਸ ਕਰਾ ਦਿੰਦਾ ਵਾਂ। ਇਹਨਾਂ ਕੇਸਾਂ ਦੇ ਵਿੱਚ ਕੋਈ ਲੰਘਦਾ ਮੈਂ ਨਹੀਂ ਵੇਖਿਆ। ਬਹੁਤੇ ਲੋਕ ਇਹਦੇ ਵਿੱਚ ਖੁਆਰ ਹੀ ਹੁੰਦੇ ਨੇ ਔਰ ਇਹਦੇ ਵਿੱਚ ਬਹੁਤ ਸਾਰੇ ਪਰਿਵਾਰ ਜਿਹੜੇ ਨੇ ਇਸ ਖੁਆਰੀ ਤੋਂ ਬਚਣ, ਮੇਰੀ ਇਹੀ ਇੱਕ ਕੋਸ਼ਿਸ਼ ਹੁੰਦੀ ਹੈ। ਔਰ ਮੈਂ ਅਪੀਲ ਕਰਦਾ ਸਾਰੇ ਸਾਡੇ ਪੰਜਾਬ ਦੇ ਮਾਪਿਆਂ ਨੂੰ ਵੀ ਤੁਸੀਂ ਆਪਦੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਸੰਭਾਲੋ, ਉਹਨਾਂ ਨੂੰ ਬਣਦੀ ਜਿਹੜੀ ਮੋਰਲ ਸਪੋਰਟ ਆ, ਮਾਨਸਿਕ ਸਪੋਰਟ ਹੈਗੀ ਆ, ਫੈਮਿਲੀ ਦੀ ਜਿਹੜੀ ਬਣਦੀ ਸਪੋਰਟ ਆ, ਉਹਨਾਂ ਨੂੰ ਦਵੋ। ਉਹਨਾਂ ਦਾ ਇਹਨਾਂ ਹਾਲਾਤਾਂ ਵਿੱਚ ਕੋਈ ਕਸੂਰ ਨਹੀਂ ਹੈਗਾ। ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕ ਪਹੁੰਚੇ ਔਰ ਕੈਨੇਡਾ ਦੀ ਸਰਕਾਰ ਇਹ ਨਹੀਂ ਵੀ PR ਨਹੀਂ ਦੇ ਰਹੀ। ਕੈਨੇਡਾ ਦੀ ਸਰਕਾਰ ਹਰ ਸਾਲ ਆਪਦਾ ਕੋਟਾ ਵਧਾ ਰਹੀ ਹੈ PR ਦੇਣ ਦਾ, ਪਰ ਕੈਨੇਡਾ ਗਵਰਨਮੈਂਟ ਦੇ ਕੋਲ ਇੰਨੇ ਵਸੀਲੇ ਹੈ ਨਹੀਂਗੇ ਵੀ ਸਾਰਿਆਂ ਨੂੰ PR ਦੇ ਦੇਵੇ ਉਹ, ਜਿਹਦੇ ਕਰਕੇ ਕੰਪੀਟੀਸ਼ਨ ਬਹੁਤ ਜ਼ਿਆਦਾ ਹੈਗਾ। ਔਰ ਸਾਨੂੰ ਇਹ ਚੀਜ਼ ਨੂੰ ਸਮਝਣਾ ਚਾਹੀਦਾ, ਸਾਨੂੰ ਆਪਣੇ ਪਰਿਵਾਰਾਂ ਨੂੰ ਬਚਾਉਣਾ ਚਾਹੀਦਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਜੇ ਤੁਸੀਂ ਆਪਣੇ ਬੱਚੇ ਨੂੰ ਅੱਜ ਬਚਾ ਲੈਂਦੇ ਹੋ ਨਾ, ਉਹਨੂੰ ਐਪਰੀਸ਼ੀਏਟ ਕਰੋ, ਉਹਨੂੰ ਹੌਸਲਾ ਦੇਵੋ, ਕੋਸ਼ਿਸ਼ ਕਰੋ ਉਹਨੂੰ ਕਿਤੇ ਸਾਲ ਖੰਡ ਇੰਡੀਆ ਦੇ ਵਿੱਚ ਕੋਈ ਚੰਗੀ ਜੌਬ ਕਰਾ ਦਿਓ, ਕੋਈ ਜਿਹੜੀ ਠੀਕ ਠਾਕ ਜਿਹੀ ਜੌਬ ਹੈਗੀ ਆ ਉਹ ਕਰਵਾ ਦਿਓ, ਜਾਂ ਕੋਈ ਸਕਿੱਲ ਲੈਵਲ ਦਾ ਉਹਨੂੰ ਕੰਮ ਸਿਖਾ ਦਿਓ, ਤੇ ਤੁਸੀਂ ਕੈਨੇਡਾ ਦੀ PR ਜਿਹੜੀ ਹੈ ਨਾ ਹੱਸ ਕੇ ਲੈ ਸਕਦੇ ਹੋ। ਕੈਨੇਡਾ ਨੂੰ ਸਕਿਲਡ ਵਰਕਰਾਂ ਦੀ ਜ਼ਰੂਰਤ ਹੈਗੀ ਆ, ਇਹ ਨਹੀਂ ਵੀ ਅੱਜ ਜ਼ਰੂਰਤ ਆ ਜਾਂ ਕੱਲ੍ਹ ਨੂੰ ਖਤਮ ਹੋ ਜਾਣੀ ਆ। ਇਹ ਤੇ ਕੰਟੀਨਿਊਸ ਪ੍ਰੋਸੈਸ ਹੈ। ਇੱਥੇ ਤੇ ਬਹੁਤ ਸਾਰੀ ਰਿਕੁਆਇਰਮੈਂਟ, ਜਿੱਦਾਂ ਜਿੱਦਾਂ ਏਜਿੰਗ ਪਾਪੂਲੇਸ਼ਨ ਹੋਈ ਜਾਂਦੀ ਆ, ਲੋਕ ਰਿਟਾਇਰ ਹੋਈ ਜਾਂਦੇ, ਇਹਨਾਂ ਦੀ ਰਿਕੁਆਇਰਮੈਂਟ ਬਣੀ ਰਹਿਣੀ ਹੈ। ਪਰ ਸਾਨੂੰ ਅੱਜ ਜੇ ਅਸੀਂ ਆਪਦਾ ਜੀ ਗਵਾ ਲਾਂਗੇ ਤੇ PR ਨੂੰ ਅਸੀਂ ਕੀ ਕਰਾਂਗੇ? ਮੇਰਾ ਸਵਾਲ ਆ ਤੁਹਾਡੇ ਤਾਈਂ, ਜੇ ਜਵਾਬ ਹੋਇਆ ਤੇ ਜ਼ਰੂਰ ਦੱਸਿਓ ਜੇ ਵੀ ਆਪਣੇ ਬੱਚਿਆਂ ਨੂੰ ਸੰਭਾਲਣਾ ਚਾਹੀਦਾ ਕਿ ਜਾਂ PR ਦਾ ਸੁਪਨਾ ਦੇ ਕੇ ਬੱਚਿਆਂ ਦੀ ਬਲੀ ਦੇਣੀ ਚਾਹੀਦੀ ਆ, ਜ਼ਰੂਰ ਦੱਸਿਓ। ਬਾਕੀ ਮੇਰੇ ਵੀਰਾਂ ਨੂੰ ਇੱਕ ਬੇਨਤੀ ਆ ਵੀ ਜਿਹੜੀਆਂ ਮੇਰੇ ਵੀਡੀਓਜ਼ ਹੁੰਦੀਆਂ ਨਾ, ਇਹਨੂੰ ਥੋੜ੍ਹਾ ਜਿਹਾ ਸ਼ੇਅਰ ਲਾਈਕ ਕਰ ਦਿਆ ਕਰੋ, ਤਾਂ ਜੋ ਆਪਾਂ ਥੋੜ੍ਹੀ ਜਿਹੀ ਆਪਾਂ ਆਊਟਰੀਚ ਬਣਾਈਏ। ਔਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਤਾਈਂ ਸਹੀ ਇਨਫੋਰਮੇਸ਼ਨ ਨਹੀਂ ਪਹੁੰਚਦੀ ਹੈਗੀ। ਬਹੁਤੀ ਵਾਰੀ ਲੋਕ ਇਸੇ ਚੀਜ਼ ਲਈ ਕਾਲ ਕਰ ਰਹੇ ਹੁੰਦੇ ਜਦੋਂ ਉਹਨੇ ਆਪਦੇ ਕੇਸ ਖਰਾਬ ਕਰ ਲਏ ਹੁੰਦੇ ਆ। ਤੁਸੀਂ ਸਾਰੇ ਕੈਨੇਡਾ ਵਿੱਚ ਆਉਣਾ ਚਾਹੁੰਦੇ ਹੋ ਜਾਂ ਕੈਨੇਡਾ ਵਿੱਚ ਆਏ ਹੋਏ ਹੋ, ਮੇਰੀ ਤੁਹਾਨੂੰ ਇੱਕੋ ਅਪੀਲ ਆ, ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਜਦੋਂ ਤੁਹਾਨੂੰ ਕੋਈ ਬੰਦਾ ਬਹੁਤੇ ਵਾਅਦੇ ਲਾਰੇ ਕਰਦਾ ਹੋਵੇ ਨਾ, ਉਹ ਤੁਹਾਡੇ ਵਾਸਤੇ ਰੈੱਡ ਅਲਰਟ ਹੁੰਦੇ ਨੇ। ਉਹਨਾਂ ਚੀਜ਼ਾਂ ਤੋਂ ਤੁਹਾਡੇ ਲਈ ਬਚਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਅਦਰਵਾਈਜ਼ ਲੋਕ ਧੋਖਾ ਬਹੁਤ ਖਾਂਦੇ ਆ।
ਇੱਥੇ ਸਾਡੇ ਕੋਲ ਆਏ ਦਿਨ ਲੋਕ ਇਦਾਂ ਦੇ ਆਉਂਦੇ ਆ ਜਿਹੜੇ ਕਹਿੰਦੇ ਨੇ ਮੈਂ ਇੰਨੇ ਲੱਖ ਲਾ ਕੇ ਆਇਆ, ਮੈਂ ਫਲਾਣਾ ਕਰਕੇ ਆਇਆ, ਮੈਂ ਢਿਮਕਾ ਕਰਕੇ ਆਇਆ। ਜਦੋਂ ਕੰਮ ਵਿਗੜ ਜਾਂਦਾ ਹੈਗਾ ਤਾਂ ਉਸ ਵੇਲੇ ਉਹਨਾਂ ਦੇ ਕੋਲ ਇੱਕ ਇੰਚ ਵੀ ਜੇ ਕਵਾਂ ਨਾ ਵੀ ਸਾਨੂੰ ਦੇਣ ਜੋਗੇ ਪੈਸੇ ਵੀ ਨਹੀਂ ਹੁੰਦੇ, ਉਹ ਕਹਿੰਦੇ ਅਸੀਂ ਤਾਂ ਸਾਰੇ ਲਾਏ ਪਈ, ਹੈ ਹੀ ਕੁਛ ਨਹੀਂ। ਔਰ ਮੈਨੂੰ ਅੱਜ ਵੀ ਯਾਦ, ਅੱਜ ਵੀ ਸਾਨੂੰ ਇੱਕ ਕਾਲ ਆਈ, ਉਹ ਕਹਿੰਦੇ ਵੀ ਉਹਨਾਂ ਦਾ ਕੇਸ ਬਹੁਤ ਉਲਝਿਆ ਹੋਇਆ, ਵੀ ਲੋਕਾਂ ਨੇ ਕੰਟਰੀਬਿਊਟ ਕਰਕੇ ਇਕੱਠੇ ਕਰਨੇ ਆ, ਕੁਝ ਲੋਕਾਂ ਨੇ ਪੈਸੇ ਫੇਰ ਪੈਸੇ ਦੇਣੇ ਆ, ਵੀ ਤੁਸੀਂ ਥੋੜਾ ਜਿਹਾ ਘੱਟ ਕਰ ਲਓ। ਤਾਂ ਮੈਂ ਹੱਸਾਂ, ਮੈਂ ਕਿਹਾ ਯਾਰ ਮੈਂ ਤੇ ਆਲਰੇਡੀ ਕੋਈ 6-7 ਜਣਿਆਂ ਦੇ ਕੇਸ ਜਿਹੜੇ ਅਸੀਂ ਫ੍ਰੀ ਆਫ ਕਾਸਟ ਕਰ ਰਹੇ ਹਾਂ ਕੈਨੇਡਾ ਦੇ ਵਿੱਚ। ਇਹ ਉਹ ਲੋਕ ਨੇ ਜਿਨ੍ਹਾਂ ਦੇ ਇੱਥੇ ਬਿਲਕੁਲ ਕੇਸ ਖਰਾਬ ਹੋ ਚੁੱਕੇ ਆ ਔਰ ਉਹਨਾਂ ਲੋਕਾਂ ਨੂੰ ਕਮਿਟਮੈਂਟ ਦੇ ਕੇ ਅਸੀਂ ਕਾਫੀ ਓਵਰਬਰਡਨ ਹੋ ਜਾਂਦੇ ਹਾਂ ਜਦੋਂ ਸਾਨੂੰ ਸਾਰੀਆਂ ਐਪਲੀਕੇਸ਼ਨ ਇਹਨਾਂ ਦੀਆਂ ਪ੍ਰੋ ਬੋਨੋ ਕਰਨੀਆਂ ਪੈਂਦੀਆਂ। ਔਰ ਇਸ ਵੇਲੇ ਇਨ ਪ੍ਰੋਸੈਸ ਸਾਡੇ ਕੋਲ 4-5 ਜਣਿਆਂ ਦੇ ਐਪਲੀਕੇਸ਼ਨ ਹੈਗੀਆਂ, ਜਿਹਦੇ ਵਿੱਚੋਂ ਤਿੰਨ ਕੁ ਕੁੜੀਆਂ ਨੇ, ਦੋ ਮੁੰਡੇ ਹੈਗੇ ਨੇ। ਸੋ ਕੋਸ਼ਿਸ਼ ਕਰਿਆ ਕਰੋ ਪੁੱਠੇ ਕੰਮਾਂ ਤੋਂ ਬਚੋ। ਕੈਨੇਡਾ ਕਿਤੇ ਨਹੀਂ ਗਿਆ, ਕੈਨੇਡਾ ਨੂੰ ਸਕਿਲਡ ਵਰਕਰਸ ਦੀ ਸ਼ਾਰਟੇਜ ਆ, ਉਹ ਇੱਕ ਸਟਰਕਚਰਲ ਸ਼ਾਰਟੇਜ ਆ, ਲੌਂਗ ਟਰਮ ਸ਼ਾਰਟੇਜ ਆ, ਛੇਤੀ ਖਤਮ ਨਹੀਂ ਹੋਣੀ। ਸਕਿੱਲਸ ਨੂੰ ਡਿਵੈਲਪ ਕਰੋ। ਹਾਂ, ਇੱਕ ਚੀਜ਼ ਹੋਰ ਆ, ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ ਵਾਂ। ਮੇਰੇ ਕੋਲ ਰਿਸ਼ਤੇਦਾਰ ਆ ਤੇ ਮੈਂ ਪਿੱਛੇ ਉਹਨਾਂ ਨੂੰ ਕਿਹਾ ਵੀ ਤੁਹਾਡਾ ਨਾ ਇੱਕ ਮੁੰਡਾ ਮੈਂ ਜ਼ਰੂਰ ਬਾਹਰ ਲੈ ਕੇ ਜਾਊਂਗਾ। ਮੇਰਾ ਮਨ ਵੀ ਸੀਗਾ, ਮੈਂ ਕਿਹਾ ਵੀ ਇਹਨਾਂ ਨੂੰ ਕੰਮ ਸਿਖਾ ਦਿਓ ਕੋਈ। ਤੇ ਕਹਿੰਦੇ ਕਿਹੜਾ ਕੰਮ ਸਿਖਾ ਲਈਏ? ਮੈਂ ਕਿਹਾ ਕੋਈ ਸਕਿੱਲਡ ਸਿਖਾ ਦਿਓ, ਭਾਵੇਂ ਇਹਨੂੰ ਕਾਰਪੈਂਟਰ ਬਣਾ ਦਿਓ, ਇਹਨੂੰ ਤੁਸੀਂ ਕਾਰ ਮਕੈਨਿਕ ਬਣਾ ਦਿਓ, ਟਾਈਲਾਂ ਲਾਉਣ ਵਾਲਾ ਮਿਸਤਰੀ ਬਣਾ ਦਿਓ, ਪਲੰਬਰ ਬਣਾ ਦਿਓ, ਇੱਟਾਂ ਲਾਉਣ ਵਾਲਾ ਮਿਸਤਰੀ ਬਣਾ ਦਿਓ। ਸਾਲ ਕੁ ਲੰਘਿਆ ਤੇ ਮੈਨੂੰ ਫੋਨ ਆਇਆ, ਕਹਿੰਦੇ ਜੀ ਮੁੰਡੇ ਨੇ ਕੰਮ ਸਿੱਖ ਲਿਆ। ਮੈਂ ਜੀ ਕਿਹੜਾ ਕੰਮ ਸਿੱਖਿਆ? ਕਹਿੰਦੇ ਜੀ ਟੈਟੂ ਆਰਟਿਸਟ ਬਣ ਗਿਆ। ਉਹ ਮੈਂ ਕਿਹਾ ਤੁਹਾਨੂੰ ਕੋਈ ਹੋਰ ਕੰਮ ਨਹੀਂ ਲੱਭਾ ਕੋਈ? ਸੋ ਸਾਡੇ ਲੋਕਾਂ ਦਾ ਇਹੋ ਜਿਹਾ ਰੁਝਾਨ ਆ, ਇੱਕ ਨਾਈ ਪੁਣਾ, ਟੈਟੂ ਆਰਟਿਸਟ ਤੇ ਇੱਕ ਆ ਬਿਊਟੀ ਪਾਰਲਰ। ਆ ਬਿਊਟੀ ਪਾਰਲਰ ਵਾਲੀਆਂ ਕੁੜੀਆਂ ਦਾ ਵੀ ਇਹੋ ਜਿਹਾ ਹਾਲ ਆ, ਉਹ ਜੇ ਪੁੱਛੋ ਪੜ੍ਹਾਈ ਕਿੰਨੀ ਕੀਤੀ ਆ, ਮੈਂ ਜੀ BA, MA, MBA, MCom, ਪੜ੍ਹਾਈ ਵਾਲੀ ਤੇ ਲਿਸਟ ਹੀ ਲੰਬੀ ਹੋ ਜਾਂਦੀ ਹੈ। ਤੇ ਜੇ ਪੁੱਛੋ ਐਕਸਪੀਰੀਅੰਸ ਕਾਹਦਾ, ਮੈਨੂੰ ਇਹ ਪਾਰਲਰ ਦਾ ਐਕਸਪੀਰੀਅੰਸ ਆ। ਇਹ ਚੀਜ਼ਾਂ ਤੁਹਾਡੇ ਲੌਂਗ ਟਰਮ ਕਰੀਅਰ ਦਾ ਹਿੱਸਾ ਨਹੀਂ ਬਣਦੀਆਂ ਹੈਗੀਆਂ, ਤੁਹਾਨੂੰ ਇਹ ਚੀਜ਼ ਨੂੰ ਸੋਚਣਾ ਚਾਹੀਦਾ ਆ। ਮੇਰੀਆਂ ਗੱਲਾਂ ਸਿੱਧੀਆਂ ਹੁੰਦੀਆਂ, ਮੈਨੂੰ ਪਤਾ ਕਈਆਂ ਨੂੰ ਗੁੱਸਾ ਲੱਗਣਾ ਆ, ਪਰ that's okay. ਅਸੀਂ ਐਵਰੀ ਡੇ ਇਹੀ ਚੀਜ਼ਾਂ ਇੱਥੇ ਫੇਸ ਕਰਦੇ ਆ, ਐਵਰੀ ਡੇ ਲੋਕਾਂ ਦੇ ਇਹੀ ਜਿਹੇ ਪੰਗੇ ਹੁੰਦੇ ਆ, ਜਦੋਂ ਕੁਝ ਚੀਜ਼ਾਂ ਜਾਣ ਬੁੱਝ ਕੇ ਬੇਵਕੂਫੀਆਂ ਕੀਤੀਆਂ ਹੁੰਦੀਆਂ ਨੇ ਔਰ ਅੰਤ ਨੂੰ ਪਛਤਾਉਣਾ ਪੈਂਦਾ ਹੈਗਾ। ਹੋਮ ਡੇ ਕੇਅਰ ਬੈਨੀਫੀਸ਼ੀਅਰੀ ਹੈਗਾ ਜੀ, ਕਾਫੀ ਇਨ ਡਿਮਾਂਡ ਇਹ ਇੰਡਸਟਰੀ ਹੈਗੀ ਹੈ, ਤੁਹਾਨੂੰ ਜ਼ਰੂਰ ਓਪਨ ਕਰਨਾ ਚਾਹੀਦਾ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਤੁਸੀਂ ਸਾਰੇ ਮੇਰੇ ਨਾਲ ਜੁੜੇ ਹੋਏ ਸੋਸ਼ਲ ਮੀਡੀਆ ਦੇ ਉੱਤੇ। ਔਰ ਬਾਈ ਜੀ, ਰਿਫਿਊਜੀ ਕੇਸ ਤੇ ਅਸੀਂ ਆਪਣਾ ਬੁਟੀਕ ਬਿਜ਼ਨਸ ਰਜਿਸਟ੍ਰੇਸ਼ਨ ਕਰਵਾ ਸਕਦੇ ਹਾਂ? ਬਿਲਕੁਲ ਜੀ, ਰਿਫਿਊਜੀ ਕੇਸ ਉੱਤੇ ਤੁਸੀਂ ਕੈਨੇਡਾ 'ਚ ਕੋਈ ਵੀ ਬਿਜ਼ਨਸ ਕਰ ਸਕਦੇ ਹੋ, ਕਿਸੇ ਵੀ ਸਿਟੀ ਸਟੇਟ ਵਿੱਚ ਰਹਿ ਸਕਦੇ ਹੋ, ਤੁਹਾਡੇ ਤੇ ਕੋਈ ਪਾਬੰਦੀ ਨਹੀਂ ਹੈਗੀ। ਮਸਾਜ ਥੈਰੇਪਿਸਟ ਡਿਪਲੋਮਾ ਬਿਲਕੁਲ ਜੀ ਹੈਲਥ ਕੇਅਰ ਵਿੱਚ ਆਉਂਦਾ, it is a good program. Hearing ਤੁਹਾਡੀ ਪੋਸਟਪੋਨ ਹੋ ਗਈ ਆ ਬਾਈ ਜੀ, ਇਹ ਤੇ ਹੁਣ ਜੱਜ ਦੇ ਉੱਤੇ ਡਿਪੈਂਡ ਕਰਦਾ ਕਿੰਨੀ ਛੇਤੀ ਆਉਂਦੀ ਹੈ। ਯੂਜੂਅਲੀ 3 ਤੋਂ 6 ਮਹੀਨੇ ਦੇ ਵਿੱਚ ਤੁਹਾਡੀ ਹੀਅਰਿੰਗ ਆ ਜਾਂਦੀ ਹੈ, ਯੂਜੂਅਲੀ 90 ਡੇਜ਼ ਵਿੱਚ ਵਿੱਚ। RNIP programme ਵੀ ਜੀ ਚੇਂਜ ਹੋ ਗਿਆ ਹੈ, ਇਹਦੇ ਵਾਸਤੇ ਤੁਸੀਂ RCIP ਨੂੰ, RCIP programme ਆ ਨਾਂ ਇਹਦਾ ਹੁਣ RNIP ਨਹੀਂ ਹੈਗਾ, ਇਹਨੂੰ ਗੂਗਲ ਕਰੋ, ਤੁਹਾਨੂੰ ਲਿਸਟ ਉੱਤੇ ਸਾਰੀ ਮਿਲ ਜਾਣੀ ਆ। ਸੰਧੂ ਸਾਹਿਬ, ਸਵਾਲ ਪੁੱਛੋਗੇ ਤੇ ਮੈਂ ਫੇਰ ਤੁਹਾਨੂੰ ਕਮੈਂਟ ਦਾ ਜਵਾਬ ਦਊਂਗਾ ਜੀ।
ਦੇਸੀ ਗੱਭਰੂ, ਤੁਸੀਂ ਇੰਪਲਾਈਡ ਸਟੇਟਸ ਤੇ ਕੈਨੇਡਾ ਵਿੱਚ ਰਹਿ ਸਕਦੇ ਹੋ depending upon various factors. So ਤੁਹਾਡਾ ਕੁਐਸਚਨ ਕਾਫੀ ਇਨਕੰਪਲੀਟ ਹੈਗਾ, ਮੈਂ I would say. Study permit ਤੁਹਾਨੂੰ ਜੀ ਐਟਲੀਸਟ 30 ਡੇਜ਼ ਪਹਿਲਾਂ, 60 ਡੇਜ਼ ਪਹਿਲਾਂ ਤੁਹਾਨੂੰ ਅਪਲਾਈ ਕਰ ਲੈਣਾ ਚਾਹੀਦਾ ਹੈ। ਸੋ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਪਰਮਾਤਮਾ ਕਰੇ ਤੁਹਾਡਾ ਵੀਕਐਂਡ ਵਧੀਆ ਵਧੀਆ ਨਿਕਲੇ ਔਰ ਤੁਸੀਂ ਕੈਨੇਡਾ ਆਉਣਾ, ਤੁਹਾਡੇ ਵੀਜ਼ੇ ਲੱਗਣ, ਤੁਸੀਂ ਕੈਨੇਡਾ ਪੀਆਰ ਹੋਣਾ, ਤੁਹਾਡੇ ਰਸਤੇ ਪੀਆਰ ਵਾਸਤੇ ਖੁੱਲਣ। ਸਿਰਫ ਬੁਰੇ ਕੰਮਾਂ ਤੋਂ, ਪੁੱਠੀਆਂ ਸਿੱਧੀਆਂ ਸਲਾਹਾਂ ਤੋਂ ਜੇ ਬਚ ਕੇ ਰਹੋਗੇ ਤੇ ਪੀਆਰ ਤੁਹਾਡੀ ਜ਼ਰੂਰ ਕੈਨੇਡਾ ਵਿੱਚ ਹੋਊਗੀ। ਸੋ ਇਹਦੇ ਨਾਲ ਨਾਲ ਮੈਨੂੰ ਦਿਓ ਜੀ ਇਜਾਜ਼ਤ, ਮੇਰੇ ਫੋਨ ਦੀ ਬੈਟਰੀ ਰਹਿ ਗਈ ਹੁਣ 2-3%, ਚਾਰਜਰ ਮੇਰੇ ਕੋਲ ਹੈ ਨਹੀਂ, ਕਿਸੇ ਟਾਈਮ ਵੀ ਇਹਨੇ ਚਲੇ ਜਾਣਾ ਆ। ਤੇ ਜਿਹੜੇ ਜਿਹੜੇ ਤੁਹਾਡੇ ਕਮੈਂਟ ਹੋਣਗੇ, ਮੈਂ ਓਵਰ ਦਾ ਵੀਕਐਂਡ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਜਵਾਬ ਦੇਵਾਂ। ਔਰ ਕਿਉਂਕਿ ਬਹੁਤ ਸਾਰੇ ਲੋਕਾਂ ਨੇ ਕਮੈਂਟ ਕੀਤੇ ਨੇ, ਮੈਨੂੰ ਖੁਦ ਬੁਰਾ ਲੱਗਦਾ ਜਦੋਂ ਮੈਂ ਰੀਚ ਆਊਟ ਨਹੀਂ ਕਰ ਪਾਉਂਦਾ ਉਹਨਾਂ ਨੂੰ, ਪਰ ਕੁਝ ਕੰਮ ਦੀਆਂ ਮਜਬੂਰੀਆਂ ਕਰਕੇ ਇਹ ਚੀਜ਼ਾਂ ਟਾਈਮਲੀ ਪੋਸੀਬਲ ਨਹੀਂ ਹੁੰਦੀਆਂ ਹੈਗੀਆਂ। ਸੋ ਦੁਬਾਰਾ ਤੁਹਾਡੇ ਨਾਲ ਫੇਰ ਜੁੜਾਂਗੇ ਜੀ। ਰੱਬ ਰਾਖਾ।